ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Pannu Boutique ਤੇ।
Ekamroop pannu Boutique ਤੇ। ਉਮੀਦ ਕਰਦੇ ਹਾਂ ਸਾਰੇ ਅੱਜ ਆਪਾਂ ਲੈ ਕੇ ਆਏ ਇੱਕ ਨਵੀਂ ਵੀਡੀਓ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇਹ ਆਪਾਂ ਪਿੰਡ ਤੋਂ ਆ ਗਏ ਸੀ।
ਅੱਜ ਆਪਾਂ ਪਿੰਡ ਤੋਂ ਆ ਗਏ ਸੀ ਵਾਪਿਸ ਤੇ ਆ ਕੇ ਪੂਰਾ ਖਲਾਰਾ ਪਿਆ ਹੋਇਆ।
ਇੱਥੇ ਮੋਹਾਲੀ। ਆਉਂਦੇ ਜਿਹੜਾ ਵਲੌਗ ਬਣਾਇਆ ਸੀ, ਸਮਾਨ ਆਪਾਂ ਸਾਰਾ ਕੱਢ ਕੇ ਲੈ ਆਏ ਸੀ।
ਬੈਗ 'ਚ ਕੱਪੜੇ ਵੀ ਪਏ ਹੋਏ ਆ।
ਤੇ ਕੁਝ ਕੁ ਤਾਂ ਰੱਖਤਾ ਸੀ ਵੈਸੇ ਹੀ, ਤੇ ਕੋਈ ਬਾਕੀ ਦੇਖੋ ਸਾਰਾ ਸਮਾਨ ਹਜੇ ਉਵੇਂ ਹੀ ਪਿਆ ਹੋਇਆ।
ਕੁਛ ਸਮਾਨ ਇੱਧਰ ਪਿਆ ਹੋਇਆ। ਇਹ ਹੌਲੀ ਹੌਲੀ ਸੈੱਟ ਕਰਾਂਗੇ, ਥੋੜ੍ਹਾ ਜਿਹਾ ਹਨੇਰਾ ਹੋ ਗਿਆ।
ਕਿਉਂਕਿ ਆਪਾਂ 15-20 ਦਿਨ ਪਿੰਡ ਲਾ ਕੇ ਆਏ ਹਾਂ ਤੇ ਖਲਾਰਾ ਵੀ ਬਹੁਤ ਪਿਆ ਹੋਇਆ ਸੀ।
ਉਹ ਵੀ ਬੈੱਡ ਦੇ ਉੱਪਰ ਪੂਰੇ ਕੱਪੜੇ ਪਏ ਹੋਏ ਆ।
ਥੋੜਾ ਹਨੇਰਾ ਵੀ ਹੋਇਆ ਹੋਇਆ।
ਤੇ ਬਸ ਇਹਨਾਂ ਨੂੰ ਇੱਕ ਦੋ ਦਿਨ ਦੇ ਵਿੱਚ ਹੁਣ ਸਾਰਾ ਕੁਝ ਸੈੱਟ ਹੋਏਗਾ।
ਬੈੱਡ ਤੇ ਸਾਰੇ ਕੱਪੜੇ ਕੁਝ ਬੈਗਾਂ ਦੇ ਵਿੱਚੋਂ ਕੱਢ ਕੇ ਰੱਖੇ।
ਇਹ ਕਣਕ ਦਾ ਆਟਾ, ਬਾਜਰੇ ਦਾ, ਸੀਗੀਆਂ ਪਿੰਨੀਆਂ, ਉਹ ਰੱਖਤੀਆਂ।
ਇਹ ਆਟਾ ਪਿਆ ਹੋਇਆ ਸੀ, ਬਾਜਰੇ ਦਾ, ਪਿੰਨੀਆਂ ਮੈਂ ਉਹਦੇ ਵਿੱਚ ਰੱਖਤੀਆਂ ਸੀ।
ਇਹ ਹੈਗਾ ਮੱਕੀ ਦਾ ਆਟਾ।
ਉਹਦੇ 'ਚ ਜਿਹੜਾ ਉੱਪਰ ਆ, ਕੁਛ ਇੱਦਾਂ ਹੀ ਬਿਸਕਟ ਵਗੈਰਾ ਜੋ ਮੈਗੀ ਲੈ ਕੇ ਆਏ, ਉਹ ਸਾਰਾ ਇੱਦਾਂ ਹੀ ਰੱਖਤਾ, ਹੌਲੀ ਹੌਲੀ ਇਹਨੂੰ ਸਾਰੇ ਨੂੰ ਸੈੱਟ ਕਰਕੇ ਰੱਖਾਂਗੇ।
ਤੇ ਇੱਥੇ ਵੀ ਸੌਦਾ ਇੱਕ ਵਾਰੀ ਨਾ ਇੱਦਾਂ ਹੀ ਰੱਖ ਦਿੱਤਾ, ਫਿਰ ਇਹਨਾਂ ਨੂੰ ਬਾਕਸ ਵਿੱਚ ਪਾ ਪਾ ਕੇ ਰੱਖਾਂਗੇ, ਕਿਉਂਕਿ ਫਿਰ ਲੇਟ ਹੋ ਗਿਆ ਸੀ। ਸੈੱਟ ਕਰਿਆ।
ਇੱਥੇ ਟਾਈਮ 6 ਵੱਜ ਗਏ ਸੀ।
ਕੁਛ ਇੱਥੇ ਰੱਖਿਆ।
ਏਕਮਵੀਰ ਆ ਕੇ ਰੇਂਜ ਚਲਾ ਗਿਆ ਸੀ ਤੇ ਪ੍ਰਭ ਰੂਪ ਇੱਥੇ ਬੈਠੇ ਸੀ।
ਇੱਕ ਵਾਰੀ ਰੱਖ ਦਿੱਤਾ, ਫਿਰ ਇਹਨਾਂ ਨੂੰ ਨਾ ਡੱਬਿਆਂ 'ਚ ਪਾ ਪਾ ਕੇ ਬੰਦ ਕਰ ਲਾਂਗੇ।
ਆਹ ਦੇਖੋ, ਕੁਛ ਇੱਧਰ ਜਿਹੜਾ ਸਮਾਨ ਇੱਥੇ ਸੈੱਟ ਕਰਤਾ।
ਤੇ ਇਹ ਇਧਰ ਪ੍ਰਭ ਰੂਪ ਸਿੱਖਦੀ ਪਈ ਆ ਕਰੋਸ਼ੀਆ।
ਇਹ ਪ੍ਰਭ ਰੂਪ ਕਰੋਸ਼ੀਆ ਕਰਦੀ ਸੀ। ਕਹਿੰਦੀ ਮੈਂ ਕਰੋਸ਼ੀਆ ਸਿੱਖਣਾ, ਕਿਉਂਕਿ ਮੈਂ ਸਲਾਈਆਂ ਤੇ ਕੁਛ ਉਣਦੀ ਪਈ ਹਾਂ ਕੋਟੀ।
ਚੇਨ ਤਾਂ ਬਣਾ ਲੈਂਦੀ ਆ। ਇੱਧਰ ਦੀ ਦਿਖਾਉਂਦੀ।
ਇਹ ਕਹਿੰਦੀ ਮੈਂ ਨਾਲ ਨਾਲ ਕਰੋਸ਼ੀਆ ਸਿੱਖਣਾ।
ਚੇਨ ਬਣਾਉਣ ਲੱਗ ਗਈ ਆ।
ਮੇਰੀ ਤਾਂ ਵੀਡੀਓ ਕੋਈ ਬਣਾਉਣ ਵਾਲਾ ਹੁੰਦਾ ਨਹੀਂ ਹੈ ਜਦੋਂ ਮੈਂ ਸਲਾਈਆਂ ਬਣਾਉਂਦੀ ਹਾਂ, ਤੇ ਫਿਰ ਇਹਦੀ ਮੈਂ ਵੀਡੀਓ ਬਣਾ ਰਹੀ ਸੀ। ਤੇ ਇਹਨੇ ਨਾ ਹੁਣ ਚੇਨ ਬਣਾਉਣੀ ਸਿੱਖ ਲਈ ਹੈ। ਚੇਨ ਬਣਾ ਕੇ ਉੱਪਰ ਵੀ ਥੋੜਾ ਥੋੜਾ ਕਰਨ ਲੱਗ ਗਈ ਆ।
ਬੇਟਾ ਆਰਾਮ ਨਾਲ ਕਰ। ਬਣਾਇਆ ਸੀਗਾ ਮੈਂ ਪ੍ਰਭ ਰੂਪ ਦਾ ਸਕਾਫ।
ਇਹ ਮੈਂ ਦਾ ਬਣਾਇਆ ਹੋਇਆ ਸਕਾਫ। ਸਕਾਫ ਨੂੰ ਜਿਹੜੀਆਂ ਤਣੀਆਂ ਸੀ ਉਹਨਾਂ ਨੂੰ ਇੱਥੇ ਇਦਾਂ ਅਟੈਚ ਤਾਂ ਕਿ ਪਾਉਣਾ ਸੌਖਾ ਹੋਵੇ।
ਇਹਨੂੰ ਪਾਉਣਾ ਬੜਾ ਸੌਖਾ ਲੱਗਦਾ,
ਤੇ ਫਿਰ ਪਾਇਆ ਸੀਗਾ ਔਲਿਆਂ ਦਾ ਅਚਾਰ। ਪਹਿਲਾਂ ਤੇਲ ਦੇ ਵਿੱਚ ਔਲੇ ਤੜਕ ਲਏ, ਫਿਰ ਉਸ ਤੋਂ ਬਾਅਦ ਉਹਦੇ ਵਿੱਚ ਪਾਤਾ ਹਲਦੀ, ਨਮਕ, ਮਿਰਚ, ਸਾਰਾ ਕੁਝ ਵਿੱਚ ਹੀ ਪਾਤਾ ਸੀਗਾ। ਤੇ ਇਹ ਬਣਾਇਆ ਆਪਾਂ ਅਚਾਰ, ਕਿਉਂਕਿ ਪਿੰਡ ਤੋਂ ਆ ਕੇ ਕਾਫੀ ਜ਼ਿਆਦਾ ਕੰਮ ਹੋ ਜਾਂਦੇ ਆ। ਤੇ ਇਹ ਸਾਰਾ ਆਪਣਾ ਉਹੀ ਵਲੌਗ ਸੀਗਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਹੋਊ। ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਵੇਂ ਦਾ ਲੱਗਾ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਨਵੀਂ ਵੀਡੀਓ ਦੇ ਨੋਟੀਫਿਕੇਸ਼ਨ ਮਿਲ ਜੇ। ਬੈਲ ਆਈਕਨ ਵੀ ਦਬਾ ਲਿਓ। ਤੇ ਇਹ ਕੁਛ ਆਪਾਂ ਵਿੱਚ ਸੂਟਾਂ ਦੀਆਂ ਵੀਡੀਓਜ਼ ਵੀ ਲਾਈਆਂ, ਇਹਨਾਂ 'ਚ ਵੀ ਜਿਹੜਾ ਕੋਈ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹ ਸੂਟ ਵੀ ਆਰਡਰ ਕਰ ਸਕਦੇ ਹੋ। ਇਹ ਹੈਗੇ ਆ ਪਸ਼ਮੀਨੇ ਦੇ ਸੂਟ, ਮਸ਼ੀਨ ਵਰਕ ਦੇ। ਇਹ ਇੱਕ ਆਪਾਂ ਖੋਲ ਕੇ ਉਹਦਾ ਡਿਜ਼ਾਈਨ ਦਿਖਾਇਆ ਹੋਇਆ ਤੇ ਬਾਕੀ ਉਹਦੇ ਨਾਲ ਕਲਰ ਪਏ ਹੋਏ ਆ। ਇਹ ਜਲਦੀ ਜਲਦੀ ਆਰਡਰ ਹੀ ਕਰਨੇ ਪੈਣਗੇ ਜਿਹਨਾਂ ਨੂੰ ਮਿਲ ਗਏ ਤਾਂ। ਇਹ ਸੀਗਾ ਦਰਬਾਰ ਸਾਹਿਬ ਦਾ ਥੋੜਾ ਜਿਹਾ ਮੇਰੇ ਕੋਲ ਕਲਿੱਪ, ਉਹ ਵੀ ਲਗਾਤਾ।